ਉਹ ਸਟਰੀਟ ਵੈਂਡਿੰਗ ਦਾ ਲੱਗ ਜੀ ਬਜਟ।
ਇਹਦਾ 3 ਕਰੋੜ ਰੁਪਏ ਚਾਹੀਦਾ ਮੈਨੂੰ।
16 ਲੱਖ ਰੁਪਇਆ।
3 ਕਰੋੜ ਰੁਪਏ ਚਾਹੀਦਾ ਜੀ, ਇਹ 3 ਕਰੋੜ ਰੁਪਏ ਦਾ ਤੁਸੀਂ ਐਕਸਪੈਕਟ ਕਰਦੇ ਹੋ? ਨਹੀਂ, ਕਿੰਨਾ ਕੁ ਬੈਲੈਂਸ ਹੋਣਾ ਤੁਸੀਂ ਉਸ ਨੂੰ ਸਮਝਦੇ ਹੋ? ਪਤਾ ਕੀ ਹੈ, ਕੌਂਸਲਰ, ਮੇਅਰ, ਚੇਅਰਮੈਨ
ਹਾਂ, ਉਹ ਤੁਸੀਂ
ਸੀਜ਼ਨ ਆ ਰਿਹਾ ਹੈ, ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਕਿੱਦਾਂ ਦੀ ਸਮੱਸਿਆ ਆ ਰਹੀ ਹੈ ਤੇ ਤੁਹਾਡੇ ਕਿੱਦਾਂ ਦੇ ਪ੍ਰਬੰਧ ਰਹਿ ਰਹੇ ਨੇ?
ਨਹੀਂ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਟ੍ਰੈਫਿਕ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜਿੰਨੇ ਵੀ ਸ਼ਹਿਰ ਵਾਸੀ ਹੈ, ਸਾਡੇ ਸਾਰੇ ਆਪਣੇ ਹੈ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਕ੍ਰੀਏਟ ਹੋਵੇ, ਠੀਕ ਹੈ ਨਾ? ਸਾਡੇ ਵੱਲੋਂ, ਕਾਰਪੋਰੇਸ਼ਨ ਵੱਲੋਂ ਜਿੰਨੀ ਬਣਦੀ ਡਿਊਟੀ ਹੈ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਆਪਣਾ ਸਮਾਨ ਆਪਣੀ ਦੁਕਾਨ ਦੇ ਅੰਦਰ ਲਾਓ, ਜਾਂ ਫੈਸਟੀਵਲ ਸੀਜ਼ਨ ਹੈਗਾ ਵੀ ਲੋਕਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ। ਜੇ ਸਮਾਨ ਤੁਸੀਂ ਬਾਹਰ ਵੀ ਲਾਣਾ ਹੈਗਾ ਵੀ ਲੋਕਾਂ ਨੂੰ ਬਿਲਕੁਲ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਫੈਸਟੀਵਲ ਸੀਜ਼ਨ ਹੈ, ਕਿਸੇ ਨਾਲ ਕੋਈ ਇਹੋ ਜਿਹੀ ਗੱਲ ਹੋਵੇ, ਮਗਰ ਲੋਕਾਂ ਨੂੰ ਵੀ ਅਸੀਂ ਪਰੇਸ਼ਾਨ ਨਹੀਂ ਕਰਨਾ।
ਮੇਅਰ ਸਾਹਿਬ, ਸਮਾਨ ਤੋਂ ਲੈ ਕੇ ਜਿਹੜੇ ਲੋਕ ਵਹੀਕਲ ਵਗੈਰਾ ਆਪਣੀ ਦੁਕਾਨਾਂ ਦੇ ਬਾਹਰ ਖੜਾ ਲੈਂਦੇ ਆ,
ਉਹ ਮੈਂ SP traffic ਨਾਲ ਮੇਰੀ ਡਿਸਕਸ ਹੋ ਰਹੀ ਹੈ, ਕਿਉਂਕਿ ਉਹ ਸਾਡਾ ਜੁਆਇੰਟ ਆਪਰੇਸ਼ਨ ਹੋਏਗਾ, ਕਿਉਂਕਿ ਲੋਕਾਂ ਨੂੰ ਵੀ ਚਾਹੀਦਾ ਹੈ, ਜੇ ਪਾਰਕਿੰਗ ਕਰਨੀ ਹੈਗੀ ਹੈ, ਸਕੂਟਰ ਹੈ ਜਾਂ ਕਾਰ ਹੈ, ਵੀ ਪਾਰਕਿੰਗ ਜਿਹੜੀ ਹੈ ਸਹੀ ਤਰੀਕੇ ਨਾਲ ਕਰੀ ਜਾਵੇ। ਚਾਹੇ ਆਪਾਂ ਨੂੰ 5-10 ਮਿੰਟ ਪੈਦਲ ਤੁਰਨਾ ਪਵੇ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਖੁੱਲ੍ਹੇ ਥਾਂ ਤੇ ਆਪਣੀ ਪਾਰਕਿੰਗ ਕਰਨੀ ਚਾਹੀਦੀ ਹੈ। ਔਰ ਟ੍ਰੈਫਿਕ ਪੁਲਿਸ ਨੂੰ ਵੀ ਮੈਂ ਬੇਨਤੀ ਕਰ ਰਿਹਾ ਵੀ ਤੁਸੀਂ ਵੀ ਪਰੇਸ਼ਾਨ ਵੀ ਨਾ ਹੋਣ, ਲੋਕ ਵੀ ਪਰੇਸ਼ਾਨ ਨਹੀਂ ਹੋਣੇ ਚਾਹੀਦੇ, ਬਟ ਜਿਨ੍ਹਾਂ ਕੋਲ ਵਹੀਕਲ ਹੈ ਉਹਨਾਂ ਨੂੰ ਵੀ ਚਾਹੀਦਾ ਹੈ ਵੀ ਆਪਣਾ ਸਹੀ ਸਿਸਟਮ ਦੇ ਵਿੱਚ ਆ ਕੇ ਪਾਰਕਿੰਗ ਸਹੀ ਸਿਸਟਮ ਨਾਲ। ਧੰਨਵਾਦ।